ਗੱਲ ਹੈ ਨਾ, ਇਹ ਸਾਡੇ ਬਜ਼ੁਰਗਾਂ ਨੇ ਸਾਨੂੰ ਗੱਲ ਦੱਸੀ ਸੀ ਵੀ ਮਹਾਰਾਜ ਇਹ ਹਰੀਦਾਸ ਮਹਾਰਾਜ ਜਿਹੜੇ ਆ ਨਾ, ਉਹ ਇੱਥੇ ਗੁੜ ਦਾ ਪ੍ਰਸ਼ਾਦ ਦਿੰਦੇ ਹੁੰਦੇ ਸੀ ਸਾਰਿਆਂ ਨੂੰ, ਜਿੰਨੀ ਵੀ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ, ਤੇ ਉਹ ਮਹਾਰਾਜ ਗੁੜ ਵੰਡਦੇ ਹੁੰਦੇ ਸੀਗੇ।
ਹਾਂਜੀ।
ਇਸ ਕਰਕੇ ਹੁਣ ਇਹ ਮਹਾਰਾਜ ਦੇ ਜਿਹੜੇ ਉ- ਉਦੋਂ ਨੇ ਮਹਾਰਾਜ ਮਹਾਰਾਜ ਨੇ ਉਦੋਂ ਦਾ ਬਾਗ ਕੀਤਾ ਵੀ ਗੁੜ ਦਿਆ ਕਰੋ ਯਾਰ ਖਾਣ ਨੂੰ ਸਾਰਿਆਂ ਨੂੰ।
ਅੱਛਾ ਜੀ।
ਤੇ ਦੇਖ ਲਓ ਦੋਲੀਕਿਆਂ ਦਾ ਗੁੜ ਤੁਸੀਂ ਕਿਤੇ ਵੀ ਇੱਥੇ ਪੰਜਾਬ ਦੇ ਵਿੱਚ ਸੁਣ ਲਿਓ।
ਜੋ ਬੋਲੇ ਸੋ ਨਿਰਭੈ। ਸੋ ਜੈ ਗੁਰਦੇਵ ਜੀ। ਸੰਗਤ ਜੀ, ਇਸ ਟਾਈਮ ਅਸੀਂ ਪਿੰਡ Dolike ਸ- ਅ, Sundarpur ਔਰ ਜਿੱਥੇ ravidassia ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਜਿਹੜਾ ਆ ਰ- ਅ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅ, ਛੇ ਸੌ ਉਣੰਜਵੇਂ ਗੁਰਪੁਰਬ ਨੂੰ ਸਮਰਪਿਤ ਜਿਹੜਾ ਆ ਅ, ਮਹਾਨ ਸੰਤ ਸੰਮੇਲਨ ਅ, ravidassia ਧਰਮ ਨੂੰ ਸਮਰਪਿਤ, ਜਿੱਥੇ ਸੰਤ ਮਹਾਂਪੁਰਸ਼ sant niranjandass ਮਹਾਰਾਜ ਜੀ ਦੀ ਅ, ਰਹਿਨੁਮਾਈ ਹੇਠ ਜਿਹੜਾ ਆ ਵਿਸ਼ਾਲ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਆ। ਸੋ ਕਮੇਟੀ ਮੈਂਬਰਸ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਜੈ ਗੁਰਦੇਵ ਜੀ।
ਜੈ ਗੁਰਦੇਵ, ਸਾਰੀ ਸੰਗਤ ਨੂੰ ਜੈ ਗੁਰਦੇਵ।
ਅ, ਪਹਿਲਾਂ ਪਹਿਲਾਂ ਤੇ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ ਸੰਗਤਾਂ ਨੂੰ।
ਮੇਰਾ ਨਾਮ ਮੇਜਰ ਰਾਮ ਜੀ, ਮੈਂ ਪਿੰਡ Dolike ਤੋਂ।
ਠੀਕ ਹੈ ਜੀ। ਔਰ ਜਿਹੜਾ ਇਹ ਪ੍ਰੋਗਰਾਮ ਅ, ਕਰਵਾਇਆ ਜਾਂਦਾ ਆ, ਔਰ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾਂਦਾ ਜੀ?
ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਜਗਤ guru satguru ਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਆਗਮਨ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਇਹ ਪ੍ਰੋਗਰਾਮ ਜਿਹੜਾ ਅਸੀਂ ਹਰ ਸਾਲ ਜਿਹੜਾ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ Dera Sachkhand Ballan ਵਾਲਿਆਂ ਦੀ ਰਹਿਨੁਮਾਈ ਹੇਠ ਔਰ ਉਹਨਾਂ ਦੇ ਜਿਹੜੇ ਹੁਕਮਾਂ ਦੇ ਨਾਲ ਹੀ ਅਸੀਂ ਸਾਰਾ ਇਹ ਪ੍ਰੋਗਰਾਮ ਇਹ ਕਰਦੇ ਹਾਂ ਜੀ।
ਜੀ।
ਤੋ ਜਦੋਂ ਸਭ ਤੋਂ ਪਹਿਲਾਂ ਅਸੀਂ ਪ੍ਰਭਾਤ ਫੇਰੀ ਸ਼ੁਰੂ ਕਰਨੀ ਹੁੰਦੀ ਆ, ਤਾਂ ਸਾਰੀ ਸੰਗਤ ਪਿੰਡ Dolike Sundarpur ਦੀ ਸੰਗਤ ਇਕੱਠੇ ਹੋ ਕੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਦੇ ਇਹ ਕਰ ਕਮਲਾਂ ਦੇ ਨਾਲ ਜਿਹੜੀ ਜੋਤ ਜਿਹੜੀ ਹੈ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰ ਭੁਵਨ ਸਗਲਾਰੇ, ਉਹਦੇ ਤਹਿਤ ਜਿਹੜੀ ਆ ਮਹਾਰਾਜ ਜੀ ਜੋਤ ਆਪਣੇ ਕਰ ਕਮਲਾਂ ਨਾਲ ਜਗਾ ਕੇ ਦਿੰਦੇ ਆ।
ਜੀ। ਔਰ ਲਗਾਤਾਰ ਤਿੰਨ ਦਿਨ ਜਿਹੜਾ ਪ੍ਰੋਗਰਾਮ ਜਿਹੜਾ ਚੱਲਦਾ?
ਨਹੀਂ, ਉਹ ਭਾਜੀ ਉਹ ਇੱਦਾਂ ਹੁੰਦੀ ਪ੍ਰਭਾਤ ਫੇਰੀ ਤੇ ਜਦੋਂ ਅਸੀਂ ਉਹ ਜੋਤ ਮਹਾਰਾਜ ਤੋਂ ਲੈ ਕੇ ਆਉਂਦੇ ਹਾਂ, ਉਹ ਜੋਤ ਫੇਰ ਹਰ ਰੋਜ਼ ਸਵੇਰੇ ਉੱਠ ਕੇ ਪੰਜ ਵਜੇ ਸੰਗਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਪੂਰੇ ਨਗਰ ਦੀ ਪਰਿਕਰਮਾ ਕਰਦੀਆਂ ਔਰ ਜੋਤ ਨੂੰ ਉਸ ਜੋਤ ਨੂੰ ਜਿਹੜੀ ਕਿ ਮਹਾਰਾਜ ਨਿਰੰਜਨ ਦਾਸ ਮਹਾਰਾਜ ਜੀ ਆਪਣੇ ਕਰ ਕਮਲਾਂ ਦੇ ਨਾਲ ਉਹਨੂੰ ਜਗਾਉਂਦੇ ਆ, ਤੇ ਉਹ ਪੂਰੇ ਨਗਰ ਦੇ ਵਿੱਚ ਅਸੀਂ ਪੰਦਰਾਂ ਤੋਂ ਤਕਰੀਬਨ ਪ੍ਰਭਾਤ ਫੇਰੀਆਂ ਹੁੰਦੀਆਂ ਤੇ ਅੱਠ ਤੋਂ ਦਸ ਜਿਹੜੀਆਂ ਉਹ ਸੰਧਿਆ ਫੇਰੀਆਂ ਜਿਹੜੀਆਂ ਅਸੀਂ ਉਹ ਜੋਤ ਨੂੰ ਮੁੱਖ ਰੱਖ ਕੇ ਅਸੀਂ ਕਰਦੇ ਹਾਂ।
ਹਾਂਜੀ। ਜੀ। ਠੀਕ ਹੈ ਜੀ। ਔਰ ਜਿਵੇਂ ਕਿ ਤੁਸੀਂ ਦੱਸਿਆ ਸੀਗਾ ਭਾਜੀ ਕਿ ਅ, Dera Sachkhand Ballan ਦੇ ਸੰਤ ਮਹਾਂਪੁਰਸ਼ sant hari dass ਮਹਾਰਾਜ ਜੀ ਔਰ ਵਿਸ਼ੇਸ਼ ਜਿਹੜੇ ਪਹੁੰਚਦੇ ਹੁੰਦੇ ਸੀ ਇਸ ਪਿੰਡ ਦੇ ਵਿੱਚ, ਔਰ ਅ, ਸੰਤ ਰਾਮਾਨੰਦ ਮਹਾਰਾਜ ਜੀ, ਔਰ ਸਾਰਿਆਂ ਦੇ ਮੁਬਾਰਕ ਚਰਨ ਪਏ ਹੋਏ ਨੇ ਇਸ ਥਾਂ ਤੇ।
ਇੱਥੇ ਮ- ਇਹ ਹਾਂਜੀ, ਇ- ਇੱਥੇ ਸਭ ਤੋਂ ਪਹਿਲਾਂ ਨਾ ਸ- ਸਵਾਮੀ ਸਰਵਣ ਦਾਸ ਮਹਾਰਾਜ ਜੀ ਇਹ ਉੱਨੀ ਸੌ ਅਠਾਹਠ ਦੇ ਵਿੱਚ ਸਾਡੇ ਇੱਥੇ ਇੱਕ ਪਰਿਵਾਰ ਆ, ਤੇ ਉੱਥੇ ਮਹਾਰਾਜ ਜੀ ਉਹਨਾਂ ਨੇ ਨਾ ਉਹ ਉੱਨੀ ਸੌ ਅਠਾਹਠ ਦੇ ਵਿੱਚ ਟਿਊਬਵੈੱਲ ਲਗਾਇਆ ਸੀਗਾ ਉਸ ਵਕਤ, ਉਹ ਆਪਣੇ ravidassia ਸਮਾਜ ਤੋਂ।
ਅੱਛਾ ਜੀ।
ਅੱਜ ਮਹਾਰਾਜ ਉਹਨਾਂ ਦੇ ਘਰ ਵੀ ਗਏ ਆ।
ਠੀਕ ਹੈ ਜੀ।
ਤੇ ਸਵਾਮੀ ਸਰਵਣ ਦਾਸ ਮਹਾਰਾਜ ਜਦੋਂ ਟਿਊਬਵੈੱਲ ਲਗਾਇਆ ਤੇ ਮਹਾਰਾਜ ਉੱਥੇ ਇਸ਼ਨਾਨ ਕਰਕੇ ਗਏ ਸੀ, ਉੱਨੀ ਸੌ ਅਠਾਹਠ ਦੇ ਵਿੱਚ ਆਏ ਸੀਗੇ।
ਅੱਛਾ ਜੀ।
ਤੇ ਉਹਨਾਂ ਦੀ ਇਹ ਮਹਾਰਾਜ ਸਰਵਣ ਦਾਸ ਉਹਨਾਂ ਦੀ ਇਹ ਜਿਹੜੀ ਆ ਫੋਟੋ ਵੀ ਉਹਨਾਂ ਦੇ ਘਰ ਲੱਗੀ, ਉਹ ਇਸ਼ਨਾਨ ਕਰਦਿਆਂ ਦੀ।
ਠੀਕ ਹੈ ਜੀ।
ਤੇ ਸਰਵਣ ਦਾਸ ਮਹਾਰਾਜ ਤੋਂ ਬਾਅਦ ਮਹਾਰਾਜ ਤੋਂ ਬਾਅਦ ਸਵਾਮੀ ਹਰੀਦਾਸ ਮਹਾਰਾਜ ਜੀ, ਔਰ ਸਾਡੇ ਇੱਥੇ ਇਹ ਸਾਡੇ ਬਜ਼ੁਰਗ ਖੱਡੀਆਂ ਬੁਣਦੇ ਹੁੰਦੇ ਸੀ ਤੇ ਮਹਾਰਾਜ ਜੀ ਦਾ ਬਹੁਤ ਪਿਆਰ ਸਾਡੇ ਉਹਨਾਂ ਬਜ਼ੁਰਗਾਂ ਦੇ ਨਾਲ, ਸਾਡੇ ਨਗਰ ਦੇ ਨਾਲ।
ਜੀ
ਹਰੀਦਾਸ ਮਹਾਰਾਜ ਨੇ ਬਹੁਤ ਸਾਰਾ ਸਮਾਂ ਇੱਥੇ ਵੀ ਸਾਡੇ ਇਸ ਇਸੇ ਜਗ੍ਹਾ ਤੇ ਆਪਾਂ ਖੜ੍ਹੇ ਹਾਂ, ਉਹਨਾਂ ਨੇ ਬਹੁਤ ਸਾਰਾ ਸਮਾਂ ਇੱਥੇ ਦਿੰਦੇ ਹੁੰਦੇ, ਪਾਠ ਕਰਨਾ ਹੁੰਦੇ।
ਠੀਕ ਹੈ ਜੀ। ਅ, ਜਿਵੇਂ ਤੁਸੀਂ ਗੁੜ ਦੀ ਵੀ ਗੱਲ ਕੀਤੀ ਸੀ, ਇਹ ਅਸੀਂ ਵੀ ਸੁਣਿਆ ਭਾਜੀ, ਮੈਂ ਵੀ ਸੁਣਿਆ ਅ, ਦੂੜੀਆਂ ਦਾ ਜਿਹੜਾ ਗੁੜ ਆ, ਹਾਂਜੀ, ਦੋਲੀਕੇ ਦਾ, ਇਹ ਬੜਾ ਮਸ਼ਹੂਰ ਆ, ਔਰ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਦੋਲੀ ਕਾ। ਹਾਂਜੀ ਹਾਂਜੀ, ਉਹ ਮਹਾਰਾਜ ਉਹ ਜਿਹੜੀ ਗੱਲ ਹੈ ਨਾ, ਇਹ ਸਾਡੇ ਬਜ਼ੁਰਗਾਂ ਨੇ ਸਾਨੂੰ ਗੱਲ ਦੱਸੀ ਸੀ ਵੀ ਮਹਾਰਾਜ ਇਹ ਹਰੀਦਾਸ ਮਹਾਰਾਜ ਜਿਹੜੇ ਆ ਨਾ, ਉਹ ਇੱਥੇ ਗੁੜ ਦਾ ਪ੍ਰਸ਼ਾਦ ਦਿੰਦੇ ਹੁੰਦੇ ਸਾਰਿਆਂ ਨੂੰ, ਜਿੰਨੀ ਵੀ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ, ਤੇ ਉਹ ਮਹਾਰਾਜ ਗੁੜ ਵੰਡਦੇ ਹੁੰਦੇ ਸੀਗੇ।
ਹਾਂਜੀ। ਅੱਛਾ ਜੀ।
ਇਸ ਕਰਕੇ ਹੁਣ ਇਹ ਮਹਾਰਾਜ ਦੇ ਜਿਹੜੇ ਉ- ਉਦੋਂ ਨੇ ਮਹਾਰਾਜ ਮਹਾਰਾਜ ਉਦੋਂ ਦਾ ਬਾਗ ਕੀਤਾ ਵੀ ਗੁੜ ਦਿਆ ਕਰੋ ਯਾਰ ਖਾਣ ਨੂੰ ਸਾਰਿਆਂ ਨੂੰ।
ਅੱਛਾ ਜੀ।
ਤੇ ਦੇਖ ਲਓ ਦੋਲੀ ਕਿਆਂ ਦਾ ਗੁੜ ਤੁਸੀਂ ਕਿਤੇ ਵੀ ਇੱਥੇ ਪੰਜਾਬ ਦੇ ਵਿੱਚ ਸੁਣ ਲਿਓ, ਦੁਆਬੇ ਦੇ ਵਿੱਚ ਜੇਕਰ ਤੁਹਾਨੂੰ ਗੁੜ ਕਿਤੇ ਮਿਲੂਗਾ, ਮਿਠਾਸ ਜੇ ਮਿਲੂਗੀ, ਔਰ ਇੱਕ ਨੰਬਰ ਗੁੜ ਜਿਹੜਾ ਹੋਊਗਾ ਉਹ ਦੋਲੀ ਕੇ ਪਿੰਡ ਦਾ, ਉਹ ਮਹਾਰਾਜ ਹਰੀਦਾਸ ਮਹਾਰਾਜ ਦੇ ਉਦੋਂ ਜਿਹੜਾ ਉਹਨਾਂ ਵਿਚਾਰਾਂ ਦੇ ਕਰਕੇ ਬਚਨ ਕੀਤੇ ਸੀ।
ਬਚਨ ਬਚਨ ਕੀ
ਤੇ ਦੇਖ ਲਓ ਅੱਜ ਦੋਲੀ ਕਿਆਂ ਦਾ ਗੁੜ ਕਿੰਨਾ ਫੇਮਸ ਹੋ ਚੁੱਕਾ ਹੈ।
ਜੀ।
ਇਹ ਸਾਰੇ ਆਪਣੇ ravidassia ਸਮਾਜ ਦੇ ਜਿੰਨੇ ਆ ਨਾ, ravidassia ਸਮਾਜ ਦੇ ਜਿੰਨੇ ਵੀ ਇਹ ਸੰਤਾਂ ਨੂੰ ਮੰਨਣ ਵਾਲੇ ਆ ਪਰਿਵਾਰ, ਉਹ ਗੁੜ ਦਾ ਕੰਮ ਬਹੁਤ ਕਰਦੇ ਆ ਇਸ ਪਿੰਡ ਦੇ ਵਿੱਚ।
ਠੀਕ ਹੈ ਜੀ।
ਹਾਂਜੀ,
ਮਤਲਬ ਕਾਫੀ ਜਿਹੜੀ ਸੰਗਤ ਆ ਜਿਹੜੀ ਆ ਅ ਡੇਰਾ ballan ਦੇ ਨਾਲ ਜੁੜੀ ਹੋਈ ਹੈ ਇੱਥੇ।
ਮੈਂ ਕਿਹਾ ਅਸੀਂ ਖੁਦ ਵੀ ਅਸੀਂ ਅਸੀਂ ravidassia ਧਰਮ ਨੂੰ ਮੰਨਣ ਵਾਲੇ, ਔਰ ਅਸੀਂ ਖੁਦ, ਮੇਰਾ ਆਪ ਦਾ ਕੰਮ ਹੈ ਗੁੜ ਦਾ, ਇਹ ਮੇਰਾ ਵੀ ਚੰਗਾ ਚਲੋ ਗੁੜ ਦਾ ਕੰਮ ਹੈ, ਇਹ ਨਹੀਂ ਕਹਿੰਦਾ ਵੀ ਮੈਂ ਐਡ ਕਰਦਾ।
ਉਹਨਾਂ ਦੇ ਬਚਨਾਂ ਦੇ ਅਨੁਸਾਰ ਹੀ ਚੱਲਦੇ ਹਾਂ ਅਸੀਂ ਜੀ।
ਹਾਂਜੀ ਹਾਂਜੀ।
ਤੋ ਅਸੀਂ ਇਹ ਮਹਾਰਾਜ ਨੇ ਵੀ ਮ- ਉੱਥੇ ਬੇਲਣਾ ਲਾਇਆ ਹੁਣ ਡੇਰੇ ਤੇ, ਉੱਥੇ ਵੀ ਮਹਾਰਾਜ ਨੂੰ ਅਸੀਂ ਅੱਜ ਰਿਕੁਐਸਟ ਕੀਤੀ ਵੀ ਮਹਾਰਾਜ ਇੱਕ ਮੌਕਾ ਕਿ ਸਾਨੂੰ ਦਿਓ, ਅਸੀਂ ਗੁੜ ਕੱਢਣ ਆਉਣਾ।
ਠੀਕ ਹੈ ਜੀ।
ਮਹਾਰਾਜ ਕਹਿੰਦੇ ਆਓ ਯਾਰ ਦੋਲੀ ਵਾਲਿਆਂ ਜ਼ਰੂਰ ਲੈ ਕੇ ਆਉਣਾ।
ਠੀਕ ਹੈ
ਹੁਣ ਮਹਾਰਾਜ ਕਹਿ ਕੇ ਗਏ, ਅਸੀਂ ਉੱਥੇ ਵੀ ਮਹਾਰਾਜ ਗੁੜ ਬਣਾਉਣ ਜਾਣਾ ਹੈ।
ਜੀ।
ਮਹਾਰਾਜ ਨੇ ਵੀ ਉੱਥੇ ਬੇਲਣਾ ਲਾਇਆ।
ਬਾਕੀ ਪ੍ਰੋਗਰਾਮ ਆਪਾਂ ਵੀ ਬਾਈ ਸਾਰਾ ਦੇਖਿਆ ਕਿ ਸੰਗਤਾਂ ਜਿਵੇਂ ਬੈਠੀਆਂ ਜੁੜ ਕੇ ਬੈਠੀਆਂ ਸੀ ਤੇ ਬਿਲਕੁਲ ਨਹੀਂ ਹਿੱਲੀਆਂ, ਤੇ ਬੈਠ ਕੇ ਜਿਹੜਾ ਪ੍ਰੋਗਰਾਮ ਸਾਰਾ ਦੇਖਿਆ, ਜਿੰਨਾ ਚਿਰ ਮਹਾਂਪੁਰਸ਼ ਵੀ ਬੈਠੇ ਰਹੇ ਆ, ਇਸ ਤੋਂ ਬਾਅਦ ਮਹਾਰਾਜ ਚਲੇ ਵੀ ਗਏ, ਇਸ ਤੋਂ ਬਾਅਦ ਜੇ ਸੰਗਤਾਂ ਜਿਹੜੀਆਂ ਸਾਰੀਆਂ ਬੈਠੀਆਂ ਰਹੀਆਂ। ਔਰ ਅੱਜ ਦੇ ਖੁਸ਼ੀ ਦੇ ਮੌਕੇ ਤੇ ਇੱਕ ਮੈਸੇਜ ਜ਼ਰੂਰ ਦਿਓ ਸਮਾਜ ਨੂੰ।
ਦੇਖੋ ਜੀ, ਅਸੀਂ ਮਹਾਰਾਜ ਹਰੀਦਾਸ ਮਹਾਰਾਜ ਦੇ ਬਚਨਾਂ ਤੇ ਫੁੱਲ ਚਾੜ੍ਹਦੇ ਹਾਂ।
ਜੀ।
ਅਸੀਂ ਸੰਤ ਸਰਵਨਨਾਥ ਡੇਰਾ ਸੱਚਖੰਡ ballan ਨੂੰ ਸਾਰਾ ਪਿੰਡ ਹੀ ਸ- ਸਾਡਾ ਦੋਲੀ ਕੇ ਸਮਰਪਿਤ ਹੈ।
ਚਲੋ ਜੀ, ਠੀਕ ਹੈ
ਜਦੋਂ ਵੀ ਕੋਈ ਵੀ ਐਲਾਨਨਾਮਾ ਹੁੰਦਾ, ਹੁਣ ਤਾਂ ਚਲੋ ਅ, ਅ, ਹੁਣ ਤਾਂ ਮੇਰੇ ਖਿਆਲ ਘੱਟ ਜਾਂਦੇ ਆ। ਸਾਡੇ ਬਜ਼ੁਰਗ ਜਦੋਂ ਮਹਾਰਾਜ ਜੀ ਨੇ ਬ- ਅ, ਲੰਗਰ ਵਾਸਤੇ ਬਾਲਣ ਲੈਣ ਜਾਣਾ ਨਾ, ਸਲਵਾੜ ਦੀ ਸੇਵਾ ਹੁੰਦੀ ਸੀਗੀ ਇੱਥੇ ਆਪਣੇ ਅ, ਹਵਾਈ ਅੱਡੇ ਤੋਂ ਵੱਢਣ ਜਾਂਦੇ ਹੁੰਦੇ ਸੀ ਸਲਵਾੜ, ਤੇ ਸਾਡੇ ਬਜ਼ੁਰਗ ਉਦੋਂ ਵੀ ਸਵੇਰੇ ਤਿੰਨ ਵਜੇ ਤੜਕੇ ਉੱਠ ਕੇ ਦਾਤੀਆਂ ਲੈ ਕੇ, ਟਰਾਲੀ ਲੈ ਕੇ ਵੱਢਣ ਜਾਂਦੇ ਹੁੰਦੇ ਸੀਗੇ ਸਲਵਾੜ ਲੰਗਰ ਦੀ ਸੇਵਾ ਵਾਸਤੇ ਬਾਲਣ ਦੇ।
ਜੀ। ਜੀ ਹਾਂਜੀ।
ਕੋਈ ਵੀ ਗੱਲ ਜਦੋਂ ਵੀ ਡੇਰਾ ਸੱਚਖੰਡ ballan ਤੋਂ ਕੋਈ ਐਲਾਨਨਾਮਾ ਹੁੰਦਾ ਆ, ਸਾਡੇ ਸਾਰੇ ਨਗਰ ਦੀ ਸੰਗਤ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਉਹੀ ਮੰਨਦੇ ਅਸੀਂ ਜੋ ਡੇਰਾ ਸੱਚਖੰਡ ballan ਤੋਂ ਹੁਕਮ ਹੁੰਦਾ।
ਹੁਕਮ ਹੁੰਦਾ।
ਜੀ ਔਰ ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਸਾਢੇ ਛੇ ਸੌ ਸਾਲਾ ਗੁਰਪੁਰਬ ਆ ਰਿਹਾ ਆ, ਉਹਦੇ ਬਾਰੇ ਥੋੜ੍ਹੀ ਜਿਹੀ ਸੰਗਤਾਂ ਨੂੰ ਜ਼ਰੂਰ ਜਾਣਕਾਰੀ।
ਹਾਂਜੀ, ਦੇਖੋ ਜੀ, ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਸਾਢੇ ਛੇ ਸੌ ਜਿਹੜਾ ਸਾਲਾ ਆਪਾਂ ਮਨਾਉਣਾ ਆ, ਜਿੱਦਾਂ ਭਾਰਤ ਸਰਕਾਰ ਵੱਲੋਂ ਭਾਰਤ ਸਰਕਾਰ ਵੱਲੋਂ ਮੋਦੀ ਜੀ ਵੀ ਆਏ ਸੀ, ਉਹ ਕਹਿ ਗਏ ਵੀ ਇਹ ਪੰਜਾਬ ਗੌਰਮੈਂਟ ਵੱਲੋਂ ਵੀ ਜਿਹੜੇ ਇਹ ਸਮਾਗਮ ਚੱਲਣੇ ਆ, ਤਾਂ ਸਾਡੇ ਪਿੰਡ ਦੇ ਵਿੱਚ ਵੀ ਜੀ ਹਰੇਕ ਐਤਵਾਰ ਇਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਦਾ ਪਾਠ ਹੋਇਆ ਕਰੇਗਾ।
ਮਨਾਉਣਾ ਆ ਵਧੀਆ ਤਰੀਕੇ ਨਾਲ ਮਨਾਇਆ।
ਇਹ ਸਮਾਗਮ ਇੱਦਾਂ ਹੀ ਚੱਲਣੇ ਆ ਤੇ ਮਹਾਰਾਜ ਜੀ ਅਗਲੇ ਸਾਲ ਜਦੋਂ ਆਉਣਗੇ ਸਾਡੇ ਨਗਰ ਤੇ ਉਹ ਜਿਹੜਾ ਅਸੀਂ ਪ੍ਰੋਗਰਾਮ ਮਹਾਰਾਜ ਦੇ ਰਹਿਨਮਾਈ ਹੇਠ ਮਨਾਉਣਾ ਸਾਢੇ ਛੇ ਸੌ ਸਾਲ। ਔਰ ਅਸੀਂ ਹੁਣ ਤੋਂ ਮੈਸੇਜ ਦੇਣਾ ਵੀ ਹਰੇਕ ਘਰ ਦੇ ਵਿੱਚ ਜਦੋਂ ਸਾਢੇ ਛੇ ਸੌ ਸਾਲਾਂ ਮਨਾਉਣਾ ਜਿਹੜਾ ਆ, ਦੀਪਮਾਲਾ ਦੇਖਿਓ ਉੱਥੇ ਸਾਡੇ ਨਗਰ ਦੇ ਵਿੱਚ ਆ ਕੇ। ਮੇਰੇ ਹਿਸਾਬ ਨਾਲ ਵੀ ਬੂਟਾ ਮੰਡੀ ਤੋਂ ਬਾਅਦ ਜੇਕਰ ਕੋਈ ਨਗਰ ਕੀਰਤਨ, ਵਿਸ਼ਾਲ ਸ਼ੋਭਾ ਯਾਤਰਾ ਇਹ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ ravidassia ਧਰਮ ਦਾ, ਤਾਂ ਉਹ Dolike ਦੇ ਵਿੱਚ ਹੀ ਹੁੰਦਾ
ਜੀ। ਮੈਂ
ਸੰਗਤਾਂ ਬਹੁਤ ਜੁੜਦੀਆਂ ਨੇ।
ਨਿਡਰ ਹੋ ਕੇ ਮਨਾਉਂਦੇ ਆ।
ਆਪਣਾ ਵੀ ਕਾਫੀ ਪਿੰਡ ਨੇੜੇ ਹੀ ਆ ਭਾਜੀ, ਤੇ ਲੇਕਿਨ ਆਪਾਂ ਨਾ ਭਾਜੀ ਮੈਂ ਦੂਰ ਦੂਰ ਬਹੁਤ ਜਾ ਜਾ ਆਇਆ ਆ, ਲੇਕਿਨ ਇਸ ਦੇ ਬਾਰੇ ਮੈਨੂੰ ਥੋੜ੍ਹੀ ਹੁਣ ਪਤਾ ਲੱਗਾ ਕਿ ਪਾਪਾ ਜੀ ਉਹਨਾਂ ਤੋਂ ਪਤਾ ਲੱਗਾ, ਟ੍ਰੇਨ ਦੇ ਵਿੱਚ ਮਿਲੇ ਸੀ ਉਹ ਭਾਜੀ ਹੁਣੀ ਕੈਨੇਡਾ ਤੋਂ ਆਏ ਜਿਹੜੇ, ਉਹਨਾਂ ਨੇ ਦੱਸਿਆ ਸੀਗਾ। ਔਰ ਸੁਭਾਸ਼ ਭਾਜੀ ਹੁਣੀ, ਉਹਨਾਂ ਨੇ ਥੋੜ੍ਹਾ ਜਿਹਾ ਦੱਸਿਆ ਕਿ ਭਾਜੀ ਕਿ ਆਪਣੇ ਇੱਥੇ ਅੰਮ੍ਰਿਤ ਬਾਣੀ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ, ਲੇਕਿਨ ਆਪਣਾ ਪਿੰਡ ਨੇੜੇ ਹੋਣ ਦੇ ਬਾਵਜੂਦ ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ, ਤੇ ਇਸ ਕਰਕੇ ਤੁਹਾਡੇ ਕੋਲੋਂ ਆਪਾਂ ਜਾਣਕਾਰੀ ਜਿਹੜੀ ਪੂਰੀ ਲਈ ਆ।
ਆਪਾਂ ਤਾਂ ਤੁਹਾਨੂੰ ਫੋਲੋ ਕੀਤਾ ਆ।
ਔਰ ਜਿਹੜਾ ਆ ਏਅਰਪੋਰਟ ਦਾ ਨਾਮ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਗਿਆ ਆ, ਔਰ ਇਸ ਦੇ ਬਾਰੇ ਕੀ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਇਹ ਦੇਖੋ ਜੀ, ਅਸੀਂ ਖੁਸ਼ੀ ਸਾਨੂੰ ਇੱਦਣ ਇੰਨੀ ਖੁਸ਼ੀ ਹੋਈ ਆ ਜਿੱਦਣ ਦੇਸ਼ ਦਾ ਪ੍ਰਧਾਨ ਮੰਤਰੀ ਡੇਰਾ ਸੱਚਖੰਡ Ballan ਦੇ ਮਹਾਨ ਮਹਾਪੁਰਸ਼ਾਂ ਦੇ ਚਰਨਾਂ ਵਿੱਚ ਝੁਕਦਾ ਆ ਕੇ, ਅਸੀਂ ਸੁਣਿਆ ਸੀ ਵੀ ਬਵੰਜਾ ਰਾਜੇ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਝੁਕੇ, ਪਰ ਅਸੀਂ ਆਪਣੀ ਨਿਗਾਹ ਦੇ ਨਾਲ ਹੁਣ ਤਰਵੰਜਵਾਂ ਰਾਜਾ ਮੋਦੀ ਸਾਹਿਬ, ਉਹ ਵੀ ਡੇਰਾ ਸੱਚਖੰਡ Ballan ਤੋਂ ਜਦੋਂ ਉਹਨੇ ਐਲਾਨ ਕੀਤਾ ਕਿ ਆਦਮਪੁਰ ਏਅਰਪੋਰਟ ਦਾ ਨਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਰੱਖਿਆ ਜਾਣਾ, ਉਸ ਵੇਲੇ ਭਾਜੀ ਧਰਤੀ ਤੇ ਪੈਰ ਨਹੀਂ ਲੱਗਦੇ ਸੀ।
ਡੇਰਾ ਸੱਚ
ਦੁਆਬੇ ਦੇ ਵਿੱਚ ਰਵਿਦਾਸੀਆਂ ਦੀ ਬਹੁਤ ਵੱਡੀ ਜਿੱਤ ਹੋਈ ਆ। ਇਹ ਇਹ ਜਿੱਤ ਦਾ ਸਿਹਰਾ ਸਾਰਾ ਡੇਰਾ ਸੱਚਖੰਡ Ballan ਦੇ ਮਹਾਨ ਮਹਾਪੁਰਸ਼ਾਂ ਨੂੰ ਜਾਂਦਾ।
ਬੋਲੇ ਸੋ ਨਿਰਭੈ
ਰਵਿਦਾਸ ਮਹਾਰਾਜ ਕੀ ਜੈ। ਸੋ ਬਹੁਤ ਬਹੁਤ
ਅਮਰ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ, ਕਿਉਂਕਿ ਪ੍ਰੋਗਰਾਮ ਜਿਹੜਾ ਆ ravidassia ਧਰਮ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ ਜੀ।
ਹਾਂ ਬੋਲ ਦਿਓ।
ਸਤਿਗੁਰੂ ਜਗਤ guru ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ, ਜੋ ਅੱਜ ਸਾਡੇ ਪਿੰਡ ਦਾ ਸਮਾਗਮ ਹੋਇਆ। ਇਹ ਡੇਰਾ ਸੱਚਖੰਡ Ballan, ਡੇਰਾ ਸੱਚਖੰਡ Ballan ਦੇ ਉਹਨਾਂ ਰਹਿਨੁਮਾਈ ਹੇਠ ਹਰੇਕ ਵਾਰੀ ਸਾਡਾ ਨਗਰ ਜਿਹੜਾ ਬੜੇ ਉਤਸ਼ਾਹ ਦੇ ਨਾਲ ਇਹ ਜਨਮ ਦਿਹਾੜੇ ਨੂੰ ਮਨਾਉਂਦਾ ਹੈ।
ਕੋਈ ਗੱਲ ਨਹੀਂ, ਮੈਕ ਲੱਗਾ ਜੀ। ਹਾਂਜੀ, ਬੋਲੋ ਬੋਲੋ ਜੀ।
ਜਿੱਥੇ ਮਹਾਂਪੁਰਸ਼, ਇੱਥੇ ਮਹਾਂਪੁਰਸ਼ਾਂ ਨੇ ਚਰਨ ਪਾਏ ਆ, ਸਵਾਮੀ ਸਰਵਣਦਾਸ ਮਹਾਰਾਜ, ਸਵਾਮੀ ਹਰੀਦਾਸ ਮਹਾਰਾਜ, ਗਰੀਬਦਾਸ, ਸੰਤ ਰਾਮਾਨੰਦ ਜੀ ਜਦੋਂ ਪਾਠ ਹੁੰਦੇ, ਖੁੱਲ੍ਹੇ ਪਾਠ ਹੁੰਦੇ ਸੀਗੇ ਤੇ ਇੱਥੇ ਆ ਕੇ ਕੀਰਤਨ ਕਰਦੇ ਹੁੰਦੇ ਸੀ।
ਸਾਰੀਆਂ ਸੰਗਤਾਂ ਜੁੜਦੀਆਂ ਸੀ ਮਹਾਰਾਜ ਦੇ ਨਾਲ, ਮਹਾਰਾਜ ਉਪਕਾਰ ਕਰਦੇ ਹੁੰਦੇ ਸੀਗੇ ਵੀ ਕੋਈ ਦਿਨ ਐਸਾ ਆਊਗਾ ਕਿ ਆਪਣਾ ਵੀ ਕੋਈ ਨਾਂ ਹੋਊਗਾ, ਵੀ ਆਪਣੇ ਰਵਿਦਾਸੀਆਂ ਦੀ ਵੀ ਕੋਈ ਗੱਲ ਹੋਊ। ਇਹ ਸੰਤ ਰਾਮਾਨੰਦ ਜੀ ਗਏ ਹੋਏ। ਸੰਧਿਆ ਫੇਰੀ ਜਿਹੜੀ ਸਾਡੀ ਚੱਲਦੀ ਆ, ਇਹ ਆਪ ਸੰਤ ਰਾਮਾਨੰਦ ਜੀ ਇੱਥੇ ਸ਼ੁਰੂ ਕਰਾ ਕੇ ਗਏ ਆ ਸੰਧਿਆ ਫੇਰੀ।
ਠੀਕ ਹੈ,
ਉਸ ਦਿਨ ਤੋਂ ਇਹ ਸੰਧਿਆ ਫੇਰੀ ਸਾਡੇ ਨਗਰ ਦੀ ਬੜੇ ਉਤਸ਼ਾਹ ਦੇ ਨਾਲ, ਨਗਰ ਕੀਰਤਨ ਤੋਂ ਵੀ ਵੱਧ ਕੇ ਸਾਡੀ ਜਿਹੜੀ ਇਹ ਸੰਧਿਆ ਫੇਰੀ ਬਹੁਤ ਉਤਸ਼ਾਹ ਦੇ ਨਾਲ ਮਨਾਈ ਜਾਂਦੀ ਹੈ। ਤੋ ਅੱਜ ਅਸੀਂ ਇਹ ਨਗਰ ਦੀ ਬਾਹਰੋਂ ਆਏ, ਦੂਰੋਂ, ਨੇੜੇ ਤੇੜੇ ਆਏ ਜਿੰਨੀਆਂ ਵੀ ਸੰਗਤਾਂ, ਉਹਨਾਂ ਨੂੰ ਲੱਖ ਲੱਖ ਵਧਾਈ ਸਤਿਗੁਰੂ ਰਵਿਦਾਸ ਮਹਾਰਾਜ ਦੀ ਦਿੰਦੇ ਹਾਂ। ਇੰਨਾ ਹੀ ਕਹਿੰਦੇ ਖੇਮਾ ਜਾ ਕੇ ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ। ਹਾਂਜੀ ਭਾਈ, ਠੀਕ ਹੈ।
ਜੰਗੀ ਦੋਲੀ ਕੇ
ਅ, ਜੈ ਗੁਰਦੇਵ ਜੀ। ਸਾਡੇ ਨਾਲ ਅ, ਜੰਗੀ Dolike ਭਾਈ, ਉਹਨਾਂ ਦਾ ਸਟੂਡੀਓ ਵੀ ਆ ਤੇ ਸਿੰਗਿੰਗ ਵੀ ਕਰਦੇ ਨਾ ਭਾਈ? ਹਾਂਜੀ, ਸਿੰਗਿੰਗ ਵੀ, ਕਿਉਂਕਿ ਇੱਥੇ ਸਿੰਗਰ ਬਹੁਤ ਜ਼ਿਆਦੇ ਆ।
ਦੁਬਈ ਦੁਬਈ ਤੋਂ ਦੁਬਈ ਤੋਂ ਹੁਣੇ ਹੁਣੇ ਆਇਆ ਸ਼੍ਰੀ ਸ਼੍ਰੀ ਰਵਿਦਾਸ ਸਭਾ ਜੂਈ ਦੇ ਜਾਣੀ ਕਿ
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਆ ਲਓ, ਤੁਸੀਂ ਜਾਣਕਾਰੀ ਦੇ ਦਿਓ ਆਪਣੇ ਬਾਰੇ। ਹਾਂਜੀ
ਅਹ ਜਿਹੜੀ ਪ੍ਰਬੰਧਕ ਕਮੇਟੀ ਹੈ ਸ਼੍ਰੀ ਗੁਰੂ ਰਵਿਦਾਸ ਸਭਾ ਯੂਏਈ, ਸਾਡੇ ਪ੍ਰਧਾਨ ਸਾਹਿਬ ਰਾਮਪਾਲ ਜੀ, ਉਹਨਾਂ ਦੀ ਪੂਰੀ ਸਮੁੱਚੀ ਟੀਮ, ਬਿੱਟੂ ਚੁੰਬਰ ਜੀ, ਸੁਖਵਿੰਦਰ ਜੀ ਸਾਡੇ ਨਗਰ ਤੋਂ ਹੀ ਆ ਜੀ, ਔਰ ਸਾਰੀ ਟੀਮ ਜਿਹੜੀ ਹੈ ਕਿ ਜਗਤ ਗੁਰੂ ਗੁਰਦਾਸ ਮਹਾਰਾਜ ਦਾ ਜੋ ਦੁਬਈ ਦੇ ਵਿੱਚ ਗੁਰੂ ਘਰ ਬਣਾਉਣ ਦੇ ਸੰਬੰਧੀ ਉਹ ਦਿਨ ਰਾਤ ਇੱਕ ਕਰਕੇ ਮਿਹਨਤ ਕਰ ਰਹੇ ਆ।
ਹਾਂਜੀ,
ਔਰ ਜਿੱਥੇ ਵੀ ravidassia ਸਮਾਜ ਸਾਰਾ ਆਪਣਾ ਵਸਦਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜੇ ਸ਼੍ਰੀ ਗੁਰੂ ਰਵਿਦਾਸ ਸਭਾ ਯੂਏਈ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਧਾਮ ਬਣਨਾ ਆ, ਤੇ ਉਹ ਜਾਣੀ ਕਿ ਉਹਨਾਂ ਦਾ ਉਪਰਾਲਾ ਜਿਹੜਾ ਆ ਤੇ ਉਹਨਾਂ ਦੀ ਹਰ ਪੱਖੋਂ ਜਿਹੜੀ ਮਦਦ ਕੀਤੀ ਜਾਵੇ। ਔਰ ਸੰਗਤ ਦਾ ਬਹੁਤ ਧੰਨਵਾਦ ਆ ਜੀ। ਮੈਂ ਜਗਤ ਗੁਰੂ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਦੀਆਂ ਆਪ ਸਭ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਸਭਾ, ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਪਿੰਡ Dolike Sundarpur ਦੀਆਂ ਸੰਗਤਾਂ ਵੱਲੋਂ ਆਪ ਜੀ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਤੇ ravidassia ਧਰਮ ਪ੍ਰਚਾਰ ਕਮੇਟੀ ਪਿੰਡ Dolike Sundarpur ਦੀਆਂ ਸੰਗਤਾਂ ਵੱਲੋਂ, ਸਮੁੱਚੀ ਟੀਮ ਵੱਲੋਂ ਤੇ ਮਹਾਰਾਜ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਸਭ ਸੰਗਤਾਂ ਨੂੰ ਇਹੀ ਉਪਦੇਸ਼ ਆ ਕਿ ਧਰਮ ਹੈ ਸਾਡਾ ravidassia, ਕਾਂਸ਼ੀ ਤੋਂ ਹੋ ਗਿਆ ਐਲਾਨ ਹੈ, ਹੋਸ਼ ਕਰੋ ਹੁਣ ਰਵਿਦਾਸੀਓ, ਰਹਿਣਾ ਨਹੀਂ ਕਿਸੇ ਦੇ ਗੁਲਾਮ ਹੈ। ਬਸ ਇੰਨਾ ਹੀ ਮੈਂ ਕਹਿੰਦਾ ਹੋਇਆ ਆਪ ਜੀ ਤੋਂ ਰਜਾ ਲੈਣਾ ਤੇ ਸਭ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ।
ਬਹੁਤ ਬਹੁਤ ਸ਼ੁਕਰੀਆ।
ਇਹ ਸਾਡੇ ਬੜੇ ਸਤਿਕਾਰਯੋਗ Ravidassia Samaj Punjab ਤੋਂ ਸਾਡੇ ਜੱਸਲ ਸਾਹਿਬ, ਜਿਹੜਾ ਕਿ ਪੂਰੀ ਦੁਨੀਆ ਦੇ ਵਿੱਚ ਜਾ ਕੇ, ਜਾਣੀ ਕਿ ਜਿੱਥੇ ਆਪਣੇ ਇੰਡੀਆ ਦੇ ਵਿੱਚ ਪੂਰੇ ਜਿੱਥੇ ਜਿੱਥੇ ਜਗਤ ਗੁਰੂ ਗੁਰਦਾਸ ਮਹਾਰਾਜ ਦੇ ਧਾਮ ਹਨ, ਉੱਥੇ ਜਾ ਕੇ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਹਨ ਔਰ ਜਗਤ ਗੁਰੂ ਗੁਰਦਾਸ ਦੇ ਮਿਸ਼ਨ ਜਿਹੜਾ ਆ ਉਹਨੂੰ ਸਾਰੀਆਂ ਸੰਗਤਾਂ ਦਾ ਜਾਣੀ ਕਿ ਸਾਰੀਆਂ ਸੰਗਤਾਂ ਤੱਕ ਪਹੁੰਚਾਉਂਦੇ ਹਨ ਤੇ ਮਹਾਰਾਜ ਦੇ ਦੱਸੇ ਹੋਏ ਮਾਰਗ 'ਤੇ ਚੱਲਣ ਦੀ ਜਿਹੜੀ ਪ੍ਰੇਰਣਾ ਕਰਦੇ ਹਨ ਵੀ ਮਹਾਰਾਜ ਦਾ ਦੇਖੋ ਇਹ ਟਾਈਮ ਕੱਢਣਾ ਬੜਾ ਔਖਾ ਆ, ਇਹ ਸਤਿਗੁਰਾਂ ਦੇ, ਮੈਂ ਕਹਿੰਦਾ ਤੁਹਾਡੇ ਜਸਨ ਸਾਹਿਬ ਬਹੁਤ ਕਰਮ ਚੰਗੇ ਆ, ਜਿਹੜਾ ਕਿ ਜਗਤ ਗੁਰੂ ਗੁਰਦਾਸ ਮਹਾਰਾਜ ਦੇ ਧਾਮ ਤੇ ਜਾ ਕੇ ਦਰਸ਼ਨ ਦੀਦਾਰ ਕਰਨੇ ਔਰ ਸੰਗਤਾਂ ਨੂੰ ਦਰਸ਼ਨ ਕਰਾਉਣੇ ਤੇ ਆਪਣੇ ਸਮਾਜ ਨੂੰ ਜਾਗਰੂਕਤਾ ਕਰਨੀ। ਔਰ ਬੜਾ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਆਪਣਾ ਟਾਈਮ ਕੱਢ ਕੇ ਅੱਜ ਸਾਡੇ ਨਗਰ ਵਿਖੇ ਆਏ ਆ ਤੇ ਪੂਰੇ ਜਾਣੀ ਕਿ Dolike Sundarpur ਦੀਆਂ ਸੰਗਤਾਂ ਵੱਲੋਂ ਆਪ ਜੀ ਨੂੰ ਜੀ ਆਇਆਂ ਜੀ। ਤੁਹਾਡਾ ਬੜਾ ਧੰਨਵਾਦ ਹੈ, ਤੁਹਾਡਾ ਬੜਾ thank you, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਜੀ। ਤੁਸੀਂ ਆਣ ਕੇ ਜੋ ਆਪਣੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਵੀ ਕੀਤੇ ਔਰ ਮਹਾਂਪੁਰਸ਼ਾਂ ਦਾ ਜਿਹੜਾ ਆ ਪ੍ਰੋਗਰਾਮ ਇਹ ਪੂਰੀ ਦੁਨੀਆ 'ਚ ਚੱਲਣਾ, ਤੁਹਾਡਾ ਇਹ ਰਿਕਾਰਡ ਕੀਤਾ ਹੋਇਆ। ਤੁਹਾਡਾ ਬੜਾ ਧੰਨਵਾਦ ਜੱਸਾ ਸਾਹਿਬ, ਜੈ ਗੁਰਦੇਵ ਜੀ।
ਜੈ ਗੁਰੂ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਅ, ਬਿੰਦਰ ਅੰਕਲ ਜੀ ਜਿਹੜੇ ਆ ਅ, ਵਿਸ਼ੇਸ਼ ਤੌਰ ਤੇ ਜਿਹੜਾ ਦੁਬਈ ਤੋਂ ਅ, ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਅ, ਅ, ਪ੍ਰੋਗਰਾਮ ਜਿਹੜਾ ਹੈ ਗੁਰਪੁਰਬ ਮਨਾਉਣ ਵਾਸਤੇ ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚਦੇ ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ, ਅ, ਸ਼੍ਰੀ ਗੁਰੂ ਰਵਿਦਾਸ ਸਭਾ ਯੂ ਏ ਈ ਮੈਂਬਰ ਨੇ, ਸੋ ਗੱਲਬਾਤ ਕਰਾਂਗੇ। ਅੰਕਲ ਜੀ, ਜੈ ਗੁਰਦੇਵ ਜੀ।
ਜੈ ਗੁਰਦੇਵ ਜੀ।
ਅ, ਅੰਕਲ ਜੀ, ਤੁਸੀਂ ਵਿਸ਼ੇਸ਼ ਤੌਰ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ ਅ, ਪਹੁੰਚਦੇ ਆ ਔਰ ਸੰਗਤਾਂ ਨੂੰ ਅ, ਕੁਝ ਸੁਨੇਹਾ ਦਿਓ ਗੁਰਪੁਰਬ ਦੇ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਨੂੰ ਜੈ ਗੁਰਦੇਵ।
ਧੰਨ ਗੁਰੂ।
ਹਾਂ, ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਹਰ ਸਾਲ ਦੀ ਤਰ੍ਹਾਂ ਕਾਂਸ਼ੀ ਬਨਾਰਸ ਵਿਖੇ ਮਹਾਰਾਜ ਦੇ ਛੇ ਸੌ ਉਣੰਜਵੇਂ ਗੁਰਪੁਰਬ ਦੀਆਂ ਸਾਰੇ ਵਿਸ਼ਵ ਦੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ। ਹਾਂਜੀ, ਸੋ ਅੱਜ ਪਿੰਡ Dolike Sundarpur ਵਿਖੇ ਬਹੁਤ ਵਧੀਆ ਢੰਗ ਨਾਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਮਨਾਇਆ ਗਿਆ ਔਰ ਵਿਸ਼ੇਸ਼ ਤੌਰ 'ਤੇ ਸ਼੍ਰੀ ਆਪਣੇ ਮਹਾਰਾਜ ballan ਵਾਲੇ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਵੀ ਸੰਗਤ ਨੂੰ ਦਰਸ਼ਨ ਦੀਦਾਰੇ ਦੇਣ ਵਾਸਤੇ ਪੁੱਜੇ ਸੀ। ਸੇ ਸਾਡਾ ਜੋ ਪਿੰਡ Dolike ਦਾ ਪ੍ਰੋਗਰਾਮ ਹੈ, ਬਹੁਤ ਵਧੀਆ ਔਰ ਬੜੇ ਪਿਆਰ ਨਾਲ ਸਤਿਕਾਰ ਨਾਲ ਸਾਰੇ ਪਿੰਡ ਦੀ ਸੰਗਤ ਮਿਲ ਕੇ ਬੜੇ ਪਿਆਰ ਨਾਲ ਸਤਿਕਾਰ ਨਾਲ ਮਨਾਉਂਦੇ ਹਨ। ਅਤੇ ਸਾਰੇ ਵਿਸ਼ਵ ਦੀ ਸੰਗਤ ਨੂੰ ਮੈਂ ਫਿਰ ਮੁੜ ਤੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜੈ ਗੁਰਦੇਵ।
ਔਰ ਅੰਕਲ ਜੀ, ਅੱਗੇ ਸਾਢੇ ਛੇ ਸੌ ਸਾਲਾਂ ਮਹਾਰਾਜ ਦਾ ਗੁਰਪੁਰਬ ਆ ਰਿਹਾ ਆ, ਇਸ ਦੇ ਬਾਰੇ ਥੋੜ੍ਹੀ ਜਿਹੀ ਸੰਗਤਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਜੀ ਜੀ
ਸਾਢੇ ਛੇ ਸੌ ਸਾਲਾਂ।
ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡਾ ਤਾਂ ਇਹੋ ਹੀ ਹਰ ਸੰਗਤ ਨੂੰ ਇਹੋ ਹੀ ਕਹਿਣਾ ਹੈ ਕਿ ਜਿਹੜਾ ਛੇ ਸੌ ਪੰਜਾਹਵਾਂ ਆ ਰਿਹਾ ਗੁਰਪੁਰਬ, ਬਹੁਤ ਜਾਣੀ ਉੱਚੇ ਪੱਧਰ 'ਤੇ ਮਨਾਈਏ, ਜਿੰਨਾ ਵੀ ਵੱਧ ਤੋਂ ਵੱਧ ਵੱਡੇ ਪਿਆਰ ਨਾਲ, ਵੱਡੀ ਸੇਵਾ ਨਾਲ, ਵੱਡੀ ਹਰ ਪੱਖੋਂ ਪੈਸੇ ਦੀ ਸੇਵਾ ਨਾਲ, ਬਗੈਰ ਪੈਸੇ ਤੋਂ ਹਰ ਤਰ੍ਹਾਂ ਦੀ ਸੇਵਾ ਦੇ ਵਿੱਚ ਜਾਣੀ ਵੱਡੇ ਪੱਧਰ 'ਤੇ ਮਨਾਉਣਾ ਹੈ। ਸੋ ਸਾਰੀ ਵਿਸ਼ਵ ਦੀ ਸੰਗਤ ਨੂੰ ਇਹੋ ਹੀ ਕਹਿਣਾ ਹੈ ਕਿ ਵੱਧ ਚੜ੍ਹ ਕੇ ਹਰ ਕੰਟਰੀ ਦੇ ਸੰਗਤ ਨੂੰ ਕਹਿਣਾ ਹੈ। ਸੋ ਹਾਂਜੀ, ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਆਉਂਦੇ ਸਾਲ ਨੂੰ ਰੱਬ ਰਾਖਾ, ਜਦੋਂ ਵਧੀਆ ਪ੍ਰੋਗਰਾਮ ਹੋਣਗੇ, ਛੇ ਸੌ ਪੰਜਾਹਵਾਂ ਮਨਾਵਾਂਗੇ, ਬਹੁਤ ਸਾਰਿਆਂ ਨੂੰ ਫਿਰ ਵਧਾਈਆਂ ਇਸੇ ਤਰ੍ਹਾਂ ਦੇਵਾਂਗੇ। ਜੈ ਗੁਰਦੇਵ।
ਹਾਂਜੀ, ਜੈ ਗੁਰਦੇਵ ਜੀ, ਧੰਨ ਗੁਰਦੇਵ। ਹਾਂਜੀ, ਇਹ
ਤਾਂ ਹਾਂ, ਬੋਲੋ ਬੋਲੋ ਤੁਸੀਂ, ਛੱਡ ਦਿਓ ਛੱਡ ਦਿਓ।
ਅੱਛਾ ਅੱਛਾ ਅੱਛਾ। ਹਾਂ, ਅਸੀਂ ਅਸੀਂ ਪਿੰਡ Dolike Sundarpur, ਜਿਹੜੀ ਆ Dolike ਦੀਆਂ ਸੰਗਤਾਂ ਆ, ਅੱਜ ਤਕਰੀਬਨ ਬੜੇ ਉਤਸ਼ਾਹ ਦੇ ਨਾਲ ਸ੍ਰੀ ਗੁਰੂ ਰਵਿਦਾਸ ਦਾ ਛੇ ਸੌ ਉਣੰਜਵਾਂ ਦਿਵਸ ਮਨਾ ਰਹੇ ਨੇ ਤੇ ਕਾਫੀ ਦਿਨਾਂ ਤੋਂ ਇਹ ਜਿਹੜਾ ਆ ਬੜੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ।
ਹਾਂਜੀ,
ਤੇ ਅੱਜ ਇਹਨਾਂ ਨੇ ਜੋ ਵੀ ਅੱਜ ਸੰਤ ਸੰਮੇਲਨ ਰੱਖਿਆ ਸੀ Dolike ਸੰਗਤਾਂ ਨੇ, ਉਹਦੇ ਵਿੱਚ ਸਾਡੇ ਨਜ਼ਦੀਕ ballan ਤੋਂ ਗੱਦੀਨਸ਼ੀਨ ਸੰਤ ਮਹਾਰਾਜ ਸਰਵਣ ਦਾਸ ਜੀ, ਹਾਂ ਸੌਰੀ, ਮਹਾਰਾਜ ਨਰਿੰਦਰ ਦਾਸ ਜੀ ਵਿਸ਼ੇਸ਼ ਤੌਰ ਤੇ ਸੰਗਤਾਂ ਨੂੰ ਦਰਸ਼ਨ ਦੇਣ ਲਈ ਆਏ ਸਨ ਤੇ ਉਹਨਾਂ ਨੇ ਬੜੇ ਖੁੱਲ੍ਹੇ ਦੀਦਾਰ ਦੇ ਨਾਲ ਦਰਸ਼ਨ ਸਾਰੀਆਂ ਸੰਗਤਾਂ ਨੂੰ ਦਿੱਤੇ ਹਨ।
ਨਿਰੰਜਨ ਦਾਸ ਜੀ ਮਹਾਰਾਜ। ਹਾਂਜੀ,
ਅਸੀਂ ਅੱਗੇ ਤੋਂ ਵੀ ਇਹੀ ਕਰਦੇ ਹਾਂ ਕਿ ਮਤਲਬ ਸਾਰੀਆਂ ਸੰਗਤਾਂ ਨੂੰ ਇਹੀ ਆ ਕਿ ਵਿਸ਼ਵ ਪੱਧਰ ਤੇ ਇਸ ਚੀਜ਼ ਨੂੰ, ਗੁਰੂ ਰਵਿਦਾਸ ਜੀ ਨੂੰ ਦੇ ਜੋ ਵੀ ਹੈ ਇਹਦੀ ਰਹਿਨੁਮਾਈ ਹੇਠ ਮਨਾਇਆ ਜਾਵੇ। ਸ- ਸਾਰੇ ਵੀ ਮਤਲਬ ਜੋ ਵੀ ਅੱਗੇ ਆ ਰਿਹਾ ਛੇ ਸੌ ਪੰਜਾਹਵਾਂ ਜੋ ਦੇ- ਗੁਰੂ ਰਵਿਦਾਸ ਦਾ ਆ ਰਿਹਾ ਹੈ, ਇਸ ਨੂੰ ਬੜੇ ਉਤਸ਼ਾਹ ਦੇ ਨਾਲ ਪੂਰੇ ਵਿਸ਼ਵ ਪੱਧਰ ਤੇ ਮਨਾਇਆ ਜਾਵੇ। ਅਸੀਂ ਇਹੀ ਅਪੀਲ ਕਰਦੇ ਹਾਂ ਕਿ ਇਹਦੀ ਸ੍ਰੀ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਸਾਰੀ ਸੰਗਤ ਨੂੰ ਇਹਦੇ ਬਾਰੇ ਪੂਰਾ ਗਿਆਨ ਵੀ ਹੋਣਾ ਚਾਹੀਦਾ ਆ ਵੀ ਉਹਨਾਂ ਨੇ ਕੀ ਸਾਨੂੰ ਕੀ ਕਿਸ ਰਸਤੇ ਤੇ ਚੱਲਣ ਦਾ ਸੰਦੇਸ਼ ਦਿੱਤਾ।
ਲੈ ਸੰਦੇਸ਼ ਦਿੱਤੇ। ਹਾਂਜੀ,
ਤੇ ਮਤਲਬ ਇਹ ਨਾ ਕਿ ਨਿਰਾ ਕੇ ਆਪਾਂ ਜੋਰਾਂ ਸ਼ੋਰਾਂ ਦੇ ਨਾਲ ਕਹੀ ਕਹੀਏ, ਪਰ ਲੇਕਿਨ ਉਹਨਾਂ ਦੀ ਬਾਣੀ ਨੂੰ ਵੀ ਪੂਰਾ ਉਹਦਾ ਉਹ 'ਤੇ ਪੂਰਾ ਅਮਲ ਕਰੀਏ ਤੇ ਉਹਦੇ ਪੂਰੇ ਚੱਲੀਏ।
ਹਾਂ, ਅਮਲ ਕਰੀਏ ਫਿਰ ਤੋਂ।
ਹਾਂ, ਬ- ਹੁਣ ਅਸੀਂ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਅਗਾਂਹ ਵੀ ਜੋ ਵੀ ਛੇ ਸੌ ਪੰਜਾਹਵਾਂ ਸ੍ਰੀ ਰਵਿਦਾਸ ਜੀ ਦਾ ਮਹਾਰਾਜ ਦਾ ਸ- ਅਹ ਜੋ ਵੀ ਜਨਮ ਦਿਨ ਆ ਰਿਹਾ ਹੈ, ਉਹਨੂੰ ਆਪਾਂ ਬੜੇ ਉਤਸ਼ਾਹ ਨਾਲ ਮਨਾਈਏ ਤੇ ਬੜੇ ਹੀ ਤਰੀਕੇ ਦੇ ਨਾਲ, ਚੰਗੇ ਤਰੀਕੇ ਨਾਲ ਤੇ ਉਹਨੂੰ ਮਨਾਇਆ ਜਾਵੇ।
ਜਨਮ ਦਿਨ।
ਦੇਖੋ ਜੀ, ਇਹ ਆਪਾਂ ਇੱਥੇ ਪਹੁੰਚੇ ਹਾਂ ਅੱਜ ਪ੍ਰੋਗਰਾਮ ਤੇ, ਆਪਾਂ ਦੇਖਿਆ ਕਿ ਪੂਰਾ ਪਿੰਡ ਆ ਜਿਹੜਾ ravidassia ਧਰਮ ਨੂੰ ਸਮਰਪਿਤ ਹੈ, ਜ਼ਿਆਦਾਤਰ ਸੰਗਤ ਆ।
ਇਹ ਤਾਂ
ਔਰ ਬਾਕੀ ਸੰਗਤਾਂ ਨੂੰ ਕੀ ਮੈਸੇਜ ਦਿਓਗੇ ਅੱਜ ਦੇ ਲਈ?
ਅਸੀਂ ਤਾਂ ਇਹੀ ਦਿੰਦੇ ਹਾਂ ਕਿ ਠੀਕ ਆ, ਅਸੀਂ ਜਦ ravidassia, ਸਾਨੂੰ ਚੱਕ ਕੌਮ ਨੂੰ ਚੱਕਣ ਵਾਲੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਆ ਤੇ ਸਾਨੂੰ ਉਸ ਧਰਮ ਨੂੰ ਮੰਨਣਾ ਚਾਹੀਦਾ, ਉਸ ਧਰਮ ਦਾ ਪ੍ਰਚਾਰ ਵੀ ਕਰਨਾ ਚਾਹੀਦਾ ਕਿ ਜਦ ਹਰ ਕੋਈ ਹਰ ਇੱਕ ਜਦ ਸਿੱਖੀ ਦਾ ਵੀ ਪ੍ਰਚਾਰ ਹਰ ਤਰੀਕੇ ਨਾਲ ਕੀਤਾ ਜਾਂਦਾ ਹੈ ਤੇ ਸਾਨੂੰ ਇਸ ਤਰੀਕੇ ਦੇ ਨਾਲ ਆਪਣੇ ਧਰਮ ਦਾ ਵੀ ਪ੍ਰਚਾਰ ਕਰਨਾ ਚਾਹੀਦਾ।
ਬਹੁਤ ਬਹੁਤ ਜੈ ਗੁਰਦੇਵ ਜੀ, ਧੰਨ ਗੁਰਦੇਵ।
ਜੈ ਜੈ ਗੁਰਦੇਵ, ਧੰਨ ਗੁਰਦੇਵ ਜੀ।
ਬਹੁਤ ਬਹੁਤ ਸਾਡੇ ਜਿਹੜੇ ਆ ਵੀਰ ਆ, ਵਿਸ਼ੇਸ਼ ਤੌਰ ਤੇ ਕੈਨੇਡਾ ਤੋਂ ਜਿਹੜੇ ਆ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਛੇ ਸੌ ਉਣੰਜਵਾਂ ਮਨਾਉਣ ਵਾਸਤੇ ਜਿਹੜੇ ਆ ਬਨਾਰਸ ਵੀ ਗਏ ਸੀਗੇ ਔਰ ਇਸ ਪਿੰਡ ਦੇ ਮੌਜੂ- ਅ, ਮੌਜੂਦਾ ਨੇ। ਸੋ ਭਾਜੀ, ਕੀ ਕਹਿਣਾ ਚਾਹੋਗੇ ਸਤਿਗੁਰੂ ਰਵਿਦਾਸ ਮਹਾਰਾਜ ਗੁਰਪੁਰਬ ਤੇ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਛੇ ਸੌ ਉਣੰਜਵੇਂ ਜਨਮ ਦਿਨ ਦੀਆਂ ਸਾਰੀ ਸੰਗਤ ਨੂੰ, ਸਾਰੀ ਵਿਸ਼ਵ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਅਤੇ ਛੇ ਸੌ ਅਗਲੇ ਸਾਲ ਆਉਣ ਵਾਲਾ ਛੇ ਸੌ ਛੇ ਸੌ ਪੰਜਾਹਵਾਂ ਜਨਮ ਦਿਨ, ਅਤੇ ਮੈਂ ਉਹਦੀਆਂ ਵੀ ਸਭ ਸੰਗਤ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ।
ਛੇ ਸੌ ਪੰਜਾਹਵਾਂ ਦੇ।
ਅਤੇ ਜਿਹੜਾ ਛੇ ਸੌ ਪੰਜਾਹਵਾਂ ਜਨਮ ਦਿਨ ਆ ਰਿਹਾ ਅਗਲੇ ਸਾਲ ਤੇ ਬਹੁਤ ਸਾਰੀ ਸੰਗਤ ਨੂੰ ਚਾਹੁੰਦਾ ਕਿ ਵਿਸ਼ਵ ਪੱਧਰ 'ਤੇ ਮਨਾਇਆ ਜਾਵੇ ਔਰ ਵਿਸ਼ਵ ਬੜੇ ਉਤਸ਼ਾਹ ਨਾਲ ਮਨਾਇਆ ਜਾਵੇ ਔਰ ਸੰਗਤਾਂ ਮਨਾਵਣਗੀਆਂ ਵੀ।
ਬੜੇ ਉਤਸ਼ਾਹ ਨਾਲ ਮਨਾਇਆ।
ਮੌਜੂਦਾ ਸਰਕਾਰ, ਪੰਜਾਬ ਸਰਕਾਰ, ਉਹਨਾਂ ਨੇ ਤਾਂ ਹੁਣ ਤੋਂ ਹੀ ਪ੍ਰਬੰਧ ਜੋ ਵੀ ਆ ਕਿ ਸ਼ੁਰੂ ਕਰਤਾ ਹੋਇਆ, ਜਾਣੀ ਕਿ ਛੇ ਸੌ ਪੰਜਾਹ ਸਾਲ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਆ ਰਿਹਾ ਆ। ਅਤੇ ਮੈਂ ਫਿਰ ਦੁਬਾਰਾ ਇਹੀ ਕਹਾਂਗਾ ਕਿ ਸਾਰੀ ਸੰਗਤ ਨੂੰ ਗੁਰੂ ਰਵਿਦਾਸ ਮਹਾਰਾਜ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਜੈ ਗੁਰਦੇਵ ਜੀ, ਧੰਨ ਗੁਰਦੇਵ।